ਲਓ ਵੀਰੇ, ਬਹੁਤ ਹੀ ਪਿਆਰਾ ਤੇ ਸੋਹਣਾ ਸੂਟ ਦਿਖਾਉਣ ਜਾ ਰਿਹਾ ਤੁਹਾਨੂੰ ਦਾਜ ਵਰੀ ਵਾਲਾ। ਵਰਕ ਦੇਖੋ ਜੀ, ਸਾਰਾ ਟੋਟਲੀ ਹੈਂਡ ਵਰਕ ਦੇ ਵਿੱਚ ਮੇਰੇ ਕੋਲ ਬਣ ਕੇ ਆਈ ਹੈ ਆਈਟਮ। ਔਰ ਦੁਪੱਟੇ ਦੀ ਗੱਲ ਕਰੀਏ ਤਾਂ ਦੁਪੱਟੇ 'ਚ ਵੀ ਕੋਈ ਕਮੀ ਨਹੀਂ ਛੱਡੀ, ਲੈਸ ਵੀ ਬਹੁਤ ਸੋਹਣੀ ਲੱਗੀ ਹੈ। ਤੇ ਵਰਕ ਦੇਖੋ ਜੀ, ਫੋਰ ਸਾਈਡਡ ਵਰਕ ਕੀਤਾ ਹੋਇਆ ਦੁਪੱਟੇ ਤੇ। ਔਰ ਇਹਦੇ ਵਿੱਚ ਮੇਰੇ ਕੋਲੇ ਦੋ ਕਲਰ ਸਪੈਸ਼ਲ ਤਿਆਰ ਹੋ ਕੇ ਆਏ ਹੈ। ਮਜੰਟਾ, ਆਹ ਦੇਖੋ ਮਜੰਟਾ ਕਲਰ ਤੇ ਰਾਇਲ ਬਲੂ ਕਲਰ, ਦੋਨੇ ਹੀ ਕਲਰ ਬ੍ਰਾਈਡਲ ਕਲਰ ਆ, ਬਹੁਤ ਪਿਆਰੇ। ਵੀਡੀਓ ਦੇ ਵਿੱਚ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਮੇਰੇ ਕੋਲੇ ਮਿਲਣ ਜਾ ਰਿਹਾ 50% ਆਫ ਤੇ। 50% ਆਫ ਦੀ ਵੈਰਾਈਟੀ ਮਿਲਣੀ ਹੈ ਜੀ 21 ਦਿਨਾਂ ਦੇ ਮੇਲੇ 'ਚ। ਇਸ ਕਰਕੇ ਆਪਣੀ ਦਾਜ ਅਤੇ ਵਰੀ ਬਣਾ ਲਓ, ਬਹੁਤ ਫਾਇਦੇ ਨਾਲ ਤੁਹਾਡੀ ਦਾਜ ਵਰੀ ਬਣਨੀ ਹੈ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਧੰਨਵਾਦ। ਵੀਰੇ, 21 ਦਿਨਾਂ ਦੇ ਮੇਲੇ ਤੁਹਾਡਾ ਸਵਾਗਤ ਹੈ ਤੇ ਬਹੁਤ ਹੀ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਡਿਜ਼ਾਈਨ ਮੇਰੇ ਕੋਲ ਆ ਗਏ ਦਾਜ ਵਰੀ ਵਾਲੇ। ਇਹ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਜਰਕਨ ਵਰਕ ਦਾ, ਔਰੇਂਜ ਕਲਰ ਦਾ ਸੂਟ, ਬਹੁਤ ਹੀ ਪਿਆਰਾ ਵਰਕ ਹੋ ਕੇ ਆਇਆ ਹੈ। ਤੇ ਆ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟੇ ਤੇ ਵੀ ਦੇਖੋ ਫੋਰ ਸਾਈਡਡ ਕੰਮ ਕੀਤਾ ਹੈ। ਰੇਟ ਦੀ ਗੱਲ ਆਪਾਂ ਬਾਅਦ ਚ ਕਰਾਂਗੇ, ਰੇਟ ਆਪਾਂ 50% ਆਫ ਹੀ ਦੇਣਾ ਹੈ। ਪਹਿਲਾਂ ਤੁਸੀਂ ਦੇਖੋ ਇਹਦੇ ਕਲਰ। ਆਹ ਦੇਖੋ ਜੀ, ਐਦਾਂ ਨਹੀਂ ਕਿ ਇੱਕ ਦੋ ਕਲਰ ਮੰਗਾਈ ਦੇ ਆ, ਪੂਰਾ ਸੈੱਟ ਜਿਵੇਂ ਚਾਰਟ ਆਂਦਾ ਪੰਜ ਕਲਰ ਦਾ, ਛੇ ਕਲਰ ਦਾ, ਉਸ ਤਰ੍ਹਾਂ ਹੀ ਆਪਣੇ ਕੋਲੇ ਕਲਰ ਆਂਦੇ ਆ ਔਰ ਕਲਰ ਬਹੁਤ ਪਿਆਰੇ ਪਿਆਰੇ ਆ। Rust colour, sea green, magenta, wine, orange। ਤੇ ਰੇਟ ਦੀ ਗੱਲ ਕਰੀਏ ਤਾਂ ਆਹ ਦੇਖੋ ਜੀ, 11,000 ਵਾਲਾ ਸੂਟ ਮਿਲਣ ਜਾ ਰਿਹਾ ਤੁਹਾਨੂੰ ਸਿਰਫ 5500 ਦੀ ਰੇਂਜ 'ਚ। ਔਰ ਜਿਹੜਾ 21 ਦਿਨਾਂ ਦਾ ਮੇਲਾ ਹੈ, ਇਹਦੇ ਵਿੱਚ ਤੁਸੀਂ ਜੇ ਆਪਦੀ ਵਰੀ ਬਣਾਉਣੀ ਹੈ ਤਾਂ ਐਂ ਲਾ ਲਓ ਜੀ, ਲੱਖ ਵਾਲੀ ਵਰੀ ਬਣੇਗੀ 50,000 ਦੀ, 50,000 ਵਾਲੀ ਵਰੀ ਬਣਨੀ ਹੈ ਤੁਹਾਡੀ 25,000 ਦੀ। ਔਰ ਇਸ ਤੋਂ ਇਲਾਵਾ ਲੈਣ ਦੇਣ ਵਾਲੇ ਸੂਟਾਂ ਤੇ ਵੀ ਤੁਹਾਨੂੰ 50% ਮਿਲਣਾ ਹੈ। ਵੈਰਾਈਟੀ ਬਹੁਤ ਦਿਖਾਊਂਗਾ, ਹਰ ਵੀਡੀਓ ਧਿਆਨ ਨਾਲ ਦੇਖਿਓ। ਸਤਿ ਸ਼੍ਰੀ ਅਕਾਲ। ਲੋ ਵੀਰੇ, ਦਾਜ ਵਰੀ ਵਾਲੇ ਸੂਟ ਸਭ ਤੋਂ ਘੱਟ ਰੇਟਾਂ ਦੇ 21 ਦਿਨ ਜਿਹੜਾ ਮੇਲਾ ਸ਼ੁਰੂ ਹੋ ਚੁੱਕਿਆ ਹੈ। ਇਹਦੇ ਵਿੱਚ ਬਣਾਓ ਤੁਸੀਂ ਆਪਣੀ ਦਾਜ ਅਤੇ ਵਰੀ। ਲੱਖ ਵਾਲੀ ਵਰੀ ਬਣੇਗੀ ਜੀ 50,000 ਚ, 50,000 ਵਾਲੀ ਵਰੀ ਬਣੇਗੀ ਜੀ 25,000 ਚ। ਔਰ ਵਰਕ ਦੇਖੋ ਸੂਟ ਦਾ, ਕਿੰਨਾ ਸੋਹਣਾ ਵਰਕ ਕੀਤਾ ਹੋਇਆ ਹੈ। ਇਹ ਹੈ ਜੀ ਹੈਵੀ ਦੁਪੱਟਾ ਸੂਟ, ਜਿਹੜਾ ਕਿ 10-12 ਹਜ਼ਾਰ ਦੀ ਰੇਂਜ 'ਚ ਤੁਹਾਨੂੰ ਬਾਜ਼ਾਰ 'ਚ ਮਿਲਣਾ, ਮੇਰੇ ਕੋਲੇ ਆ ਗਿਆ ਜੀ 5400 ਦੀ ਰੇਂਜ 'ਚ। 10,800 ਵਾਲਾ ਸੂਟ ਹੈ, ਹੈਵੀ ਦੁਪੱਟਾ ਹੈ, ਪੂਰਾ ਫਰੰਟ ਬਣਿਆ ਹੈ। ਔਰ ਇਹਦੇ ਕਲਰ ਵੀ ਚੈੱਕ ਕਰਾਉਣੇ ਆ ਤੁਹਾਨੂੰ, ਕਲਰ ਬਹੁਤ ਪਿਆਰੇ ਆ। ਆਹ ਦੇਖੋ ਜੀ, ਆਹ ਕਲਰ ਇਹਦੇ ਆਏ ਆ, ਪੰਜ ਕਲਰ ਅਵੇਲੇਬਲ ਹੈ ਮੇਰੇ ਕੋਲੇ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਆ ਚੁੱਕੇ ਨੇ। ਸਾਰੇ ਡਿਜ਼ਾਈਨ ਤੁਹਾਨੂੰ ਇੱਕ ਇੱਕ ਕਰਕੇ ਦਿਖਾਵਾਂਗੇ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਧੰਨਵਾਦ।
ਜਿਹੜਾ ਵੀ ਸੂਟ ਲਓਗੇ 50% ਆਫ ਤੇ ਮਿਲੂਗਾ ਵੀਰੇ। ਡਿਜ਼ਾਈਨ ਦਿਖਾ ਦਿਓ
ਹੋਰ ਵੀ ਡਿਜ਼ਾਈਨ ਹੈ ਭਾਜੀ, ਆ ਦੇਖੋ, ਆ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ। ਆ ਦੇਖੋ ਜੀ, ਸਿਰਫ 6200 ਦੀ ਰੇਂਜ 'ਚ ਮਿਲਣਾ ਵਾਲਾ ਸੂਟ।
ਆਹ ਦੇਖੋ ਭਾਜੀ। 10,000 ਵਾਲਾ ਸੂਟ ਤੁਹਾਨੂੰ ਬਾਜ਼ਾਰ ਦੇ ਇੱਥੇ ਸਿਰਫ 6200 ਦੀ ਰੇਂਜ 'ਚ ਮਿਲੂਗਾ। ਆ ਲਓ ਭਾਜੀ, ਫੁੱਲ ਫਰੰਟ ਹੈਵੀ, ਬਾਜੂ ਹੈਵੀ। ਆ ਸਲਵਾਰ ਤੇ ਕੰਮ ਦਿਖਾ ਦਿਓ ਭਾਜੀ, ਹੈਵੀ ਸਲਵਾਰ ਤੇ ਕੰਮ, ਦੁਪੱਟਾ ਵੀ ਹੈਵੀ ਹੈ, ਸਾਰਾ ਹੈਂਡ ਵਰਕ ਹੈ ਭਾਜੀ।
ਔਰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ ਜੀ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਹੈ। ਕੰਮ ਦੇਖੋ, totally hand work।
ਕੰਮ ਦੇਖੋ ਜੀ, ਤੋਹਫੇ ਹੈ ਭਾਜੀ, ਤੋਹਫੇ।
ਤੇ ਲਓ ਜੀ, ਇੱਕ ਡਿਜ਼ਾਈਨ ਹੋਰ ਇਹਦੇ ਵਿੱਚ, ਜਿਹਦੇ ਆ ਦੇਖੋ ਪੂਰੇ ਦੇ ਪੂਰੇ ਕਲਰ ਆਪਾਂ ਤੁਹਾਡੇ ਸਾਹਮਣੇ ਲਾ ਰਹੇ ਹਾਂ। ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਆ ਗਈਆਂ 50% ਆਫ ਤੇ। ਦਾਜ ਅਤੇ ਵਰੀ ਜਿਸ ਭੈਣ ਨੇ ਬਣਾਉਣੀ ਹੈ, ਠੀਕ ਹੈ ਜੀ, 21 ਦਿਨਾਂ ਦੇ ਮੇਲੇ ਵਿੱਚ ਤੁਸੀਂ ਬਣਾ ਸਕਦੇ ਹੋ ਅੱਧੇ ਰੇਟਾਂ ਤੇ। ਜੇ ਮੰਨ ਲਓ ਜਿੱਥੇ ਤੁਸੀਂ ਬਾਜ਼ਾਰ 'ਚ ਕੱਪੜਾ ਖਰੀਦਣਾ ਲੱਖ ਦਾ, ਤਾਂ ਉੱਥੇ ਬਣੇਗਾ 50,000 ਦਾ। ਜਿੱਥੇ ਤੁਸੀਂ ਖਰੀਦਣਾ 50,000 ਦਾ, ਉੱਥੇ ਬਣੇਗਾ 25,000 ਦਾ।
25,000
ਜੀ ਵੀਰੇ, 21 ਦਿਨਾਂ ਦੇ ਮੇਲੇ 'ਚ ਤੁਹਾਡਾ ਸਵਾਗਤ ਹੈ। ਸੂਟ ਆ ਗਏ ਨੇ ਮੇਰੇ ਕੋਲੇ ਗਹਿਣਿਆਂ ਵਰਗੇ। ਸੂਟ ਨਹੀਂ ਹੈ ਇਹ, ਗਹਿਣੇ ਹੈ ਜੀ। ਆਹ ਦੇਖੋ, ਤੁਹਾਨੂੰ ਆਪਾਂ ਦਿਖਾਉਨੇ ਆ, ਬਹੁਤ ਹੀ ਪਿਆਰੇ ਪਿਆਰੇ ਮੇਰੇ ਕੋਲੇ ਡਿਜ਼ਾਈਨ ਆਇਆ, ਪਿਓਰ ਫਰਕਾਬਾਦੀ। ਆਹ ਦੇਖੋ, ਸੇਮ ਪਿਕਚਰ ਵਾਲਾ ਡਿਜ਼ਾਈਨ ਹੈ ਤੇ ਇਹ ਤੁਹਾਨੂੰ ਮਿਲਣ ਜਾ ਰਿਹਾ ਜੀ 50% ਆਫ ਤੇ, ਹੈਵੀ ਪੌਂਚੇ, ਹੈਵੀ ਬਾਜੂ ਤੇ ਹੈਵੀ ਦੁਪੱਟੇ ਦੇ ਨਾਲ। ਕਲਰ ਵੀ ਆਪਾਂ ਜ਼ਰੂਰ ਚੈੱਕ ਕਰਾਵਾਂਗੇ, ਪਹਿਲਾਂ ਤੁਸੀਂ ਡਿਜ਼ਾਈਨ ਚੈੱਕ ਕਰੋ। ਦੇਖੋ ਜੀ, ਟੋਟਲੀ ਦਬਕੇ ਤੇ ਸਿੱਪੀ ਦਾ ਕੰਮ ਕੀਤਾ ਹੋਇਆ, ਜਿਵੇਂ ਲਹਿੰਗਿਆਂ ਤੇ ਕੰਮ ਆਉਂਦਾ, ਲਹਿੰਗਿਆਂ ਵਾਲਾ ਕੰਮ ਹੈ। ਤੇ ਆ ਆ ਗਿਆ ਜੀ ਇਹਦਾ ਸ਼ਾਨਦਾਰ ਦੁਪੱਟਾ। ਦੁਪੱਟੇ ਦੇ ਵਿੱਚ ਵੀ ਪੂਰਾ ਸੋਹਣਾ ਵਰਕ ਕੀਤਾ ਹੋਇਆ, ਕਿਰਨ ਲੱਗੀ ਹੈ। ਔਰ ਇਹਦੇ ਵਿੱਚ ਵੀ ਦੇ ਕਲਰ ਚੈੱਕ ਕਰੋ। ਆ ਦੇਖੋ, ਡਿਜ਼ਾਈਨ ਚੈੱਕ ਕਰੋ, ਸੇਮ ਡਿਜ਼ਾਈਨ ਦੇ ਤਿੰਨ ਕਲਰ ਹੈ, ਮਜੰਟਾ, ਰੈੱਡ ਤੇ ਮਹਿਰੂਨ। ਉਸ ਤੋਂ ਬਾਅਦ ਆ ਜਾਏਗਾ ਜੀ ਆਹ ਡਿਜ਼ਾਈਨ, ਪਿੰਕ ਕਲਰ ਦੇ ਵਿੱਚ ਬਹੁਤ ਹੀ ਸੋਹਣਾ ਡਿਜ਼ਾਈਨ ਰੈਡੀ ਕਰਾਇਆ ਹੈ। ਫਰੋਜੀ ਕਲਰ ਵੀ ਬਹੁਤ ਸੋਹਣਾ ਹੈ। ਇਹ ਸਾਰੇ ਫਰਕਾਬਾਦੀ ਦੇ ਡਿਜ਼ਾਈਨ ਹੈ। ਇੰਨੇ ਡਿਜ਼ਾਈਨ ਤੁਹਾਨੂੰ ਕਿਤੇ ਵੀ ਨਹੀਂ ਮਿਲਣੇ ਜੀ। ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ ਵਾਲਿਆਂ।
ਲੋ ਭਾਈ, ਚੈੱਕ ਕਰੋ, ਨਵੀਆਂ ਚੀਜ਼ਾਂ, ਨਵੀਂ ਵੈਰਾਈਟੀ, ਨਾਰਮਲ ਰੇਟ, ਜਾਇਜ਼ ਰੇਟ, ਪੂਰੇ ਬਾਜ਼ਾਰ ਨਾਲ ਘੱਟ ਰੇਟ, ਅੱਧੇ ਰੇਟ। ਸ਼ਹਿਰ ਦੀ ਨੰਬਰ 1 ਦੁਕਾਨ, ਮਾਲਵੇ ਦਾ ਸਾਰਾ ਵੱਡਾ ਸ਼ੋਰੂਮ, ਕੋਠੀ ਵਰਲਡ ਧੋਬੀ ਬਾਜ਼ਾਰ ਬਠਿੰਡਾ। ਭਾਈ ਜੀ, ਬਠਿੰਡੇ ਵਾਲੇ, ਕੋਠੀ ਵਾਲੇ, ਕੋਠੀ ਵਾਲੇ, ਬਠਿੰਡੇ ਵਾਲੇ, ਤੁਹਾਡੇ ਵਾਸਤੇ ਲੈ ਕੇ ਨਵੀਆਂ ਚੀਜ਼ਾਂ 50% ਆਫ ਤੇ। ਆ ਲਓ ਭਾਜੀ, ਕਾਪੀ ਕਾਟਨ ਦੀ, ਆਰਾਮਦਾਰ, ਕੰਫਰਟੇਬਲ। ਭਾਜੀ, ਵਰਕ ਚੈੱਕ ਕਰਾਓ ਜਰਾ, ਵਰਕ ਚੈੱਕ ਕਰਾਓ।
ਇਹ ਆ ਭਾਜੀ ਦੁਪੱਟਾ ਇਹਦਾ। ਤੁਸੀਂ ਯਕੀਨ ਮੰਨਿਓ, 13-16 ਸੂਟ ਫੈਂਸੀ ਦੁਪੱਟੇ ਨਾਲ, 13-16 ਸੂਟ ਫੈਂਸੀ ਦੁਪੱਟੇ ਨਾਲ, 50 ਡਿਜ਼ਾਈਨ ਦੂੰਗਾ ਜੀ ਸਿਰਫ 600 ਰੁਪਏ 'ਚ, ਸਿਰਫ 600 ਰੁਪਏ 'ਚ। ਆਰਟੀਕਲ ਚੈੱਕ ਕਰੋ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਹੈ। 50 ਆਫ ਤੋਂ ਵੱਧ ਆਫ ਦਾ ਮੇਲਾ ਚੱਲੀ ਜਾਂਦਾ ਜੀ। ਸ਼ਹਿਰ ਦੀ ਨੰਬਰ 1 ਦੁਕਾਨ, ਮਾਲਵੇ ਦਾ ਸਾਡਾ ਵੱਡਾ ਸ਼ੋਰੂਮ, ਕੋਠੀ ਬਾਬਾ, ਧੋਬੀ ਬਾਜ਼ਾਰ, ਬਠਿੰਡਾ। ਲੋ ਬਾਈ, ਚੈੱਕ ਕਰੋ, 12 12, 13 1300 ਵਾਲੇ ਸੂਟ ਨੇ ਜੀ, ਉਹ ਅਸੀਂ ਦੇ ਰਹੇ ਸਿਰਫ 600 ਰੁਪਏ ਦਾ ਜੀ, 600 ਰੁਪਏ ਦਾ। ਬਹੁਤ ਘੱਟ ਰੇਟਾਂ ਤੇ, ਬਹੁਤ ਨਾਰਮਲ ਰੇਟਾਂ ਤੇ, ਬਹੁਤ ਜਾਇਜ਼ ਰੇਟਾਂ ਤੇ, 600 ਰੁਪਏ ਦਾ ਭਾਜੀ। ਆ 650 ਵਾਲਾ ਆਰਟੀਕਲ ਹੈ ਭਾਜੀ। ਅਗਲਾ ਆਰਟੀਕਲ ਚੈੱਕ ਕਰਨਾ ਮੈਂ ਤੁਹਾਨੂੰ। ਕੋਟਨ ਦੀ ਕਮੀਜ਼ ਹੈ ਜੀ, ਕੋਟਨ ਦੀ ਸਲਵਾਰ ਹੈ ਜੀ, ਕੋਟਨ ਦਾ ਦੁਪੱਟਾ ਹੈ 2.5 ਮੀਟਰ ਦਾ। ਹਲੋ ਭਾਜੀ, ਕੋਟਨ ਦੀ ਕਮੀਜ਼ ਹੈ ਜੀ, ਕੋਟਨ ਦੀ ਸਲਵਾਰ ਹੈ ਜੀ। ਜੇ ਆਪਾਂ ਦੁਪੱਟੇ ਦੀ ਗੱਲ ਕਰੀਏ, ਦੁਪੱਟੇ ਸਾਈਜ਼ ਚੈੱਕ ਕਰ ਸਕਦੇ ਹੋ। ਹਲੋ ਭਾਜੀ, ਆਹ ਦੁਪੱਟੇ ਸਾਈਜ਼ ਚੈੱਕ ਕਰੋ ਜੀ। 2.5 ਮੀਟਰ ਦਾ ਦੁਪੱਟਾ ਰੇ, 2.5 ਮੀਟਰ ਦਾ, ਕੋਈ 2.25 ਦਾ ਕੰਮ ਨਹੀਂ, 2.5 ਮੀਟਰ ਦਾ ਦੁਪੱਟਾ ਹੋਵੇਗਾ, 3 ਮੀਟਰ ਬੋਟਮ ਹੋਏਗੀ। ਰੇਟ ਹੈ 1300 ਵਾਲਾ 650 ਰੁਪਏ ਦੀ। ਇੱਕ ਧਾਗਾ ਮਿਕਸ ਹੈ, ਮੇਰਾ ਸੂਟ ਵਾਪਸ ਹੈ, ਡਬਲ ਪੈਸੇ ਦਊਂਗਾ ਜੀ, ਡਬਲ ਪੈਸੇ ਦਊਂਗਾ। ਕੋਈ ਕਹਿੰਦੇ ਇੱਕ ਧਾਗਾ ਮਿਕਸ ਹੈ, ਪਿਓਰ ਕਾਟਨ ਨੂੰ ਪਿਓਰ ਕਾਟਨ ਕਹੂੰਗਾ, ਰੇਸ਼ਮੀ ਨੂੰ ਰੇਸ਼ਮੀ ਕਹੂੰਗਾ, ਸਿੰਥੈਟਿਕ ਨੂੰ ਸਿੰਥੈਟਿਕ ਕਹੂੰਗਾ, ਜੋ ਕਹੂੰਗਾ ਸੱਚ ਕਹੂੰਗਾ, ਝੂਠ ਨਹੀਂ ਕਹਾਂਗੇ ਜੀ। 1300 ਵਾਲਾ 650 ਭਾਜੀ। ਅੱਗੇ ਹੈ ਭਾਜੀ, ਇਹ ਕਾਟਨ ਦਾ ਸੂਟ ਹੈ ਜੀ, ਕਾਟਨ ਦੀ ਕਮੀਜ਼ ਹੈ, ਕਾਟਨ ਦੀ ਸਲਵਾਰ ਹੈ, 3 ਮੀਟਰ ਭਾਜੀ। ਤੇ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਹੈ ਮਲਮਲ ਦਾ, ਮਲਮਲ ਦਾ ਦੁਪੱਟਾ ਹੈ ਜੀ, 2.25 ਮੀਟਰ ਦਾ ਪੂਰਾ ਦੁਪੱਟਾ ਹੈ। ਇਹ ਜਿੰਨਾ ਮੇਰੇ ਤੋਂ ਸਟਾਕ ਪਿਆ ਹੈ, ਤੁਸੀਂ ਯਕੀਨ ਮੰਨਿਓ, ਆਹ ਸਾਰਾ ਸਟਾਕ 450 ਰੁਪਏ ਦਾ ਭਾਜੀ, 450 ਰੁਪਏ ਦਾ ਸੂਟ ਹੈ ਜੀ। 50 ਆਫ ਤੋਂ ਵੱਧ ਆਫ ਤੇ ਹੈ, ਮੇਲਾ ਲੱਗ ਚੁੱਕਿਆ ਹੈ, ਰਕਸ਼ਾ ਬੰਧਨ ਟੱਪ ਚੁੱਕੀ ਹੈ, 21 ਦਿਨ ਦਾ ਮੇਲਾ ਲੱਗ ਚੁੱਕਿਆ ਹੈ ਭਾਜੀ। 450-400 ਰੁਪਏ ਦਾ ਸਟਾਕ ਹੈ ਭਾਜੀ ਚੁੰਨੀ ਨਾਲ। ਬਹੁਤ ਘੱਟ ਰੇਟਾਂ ਤੇ ਵੀਰ ਜੀ, ਬਹੁਤ ਘੱਟ ਰੇਟਾਂ ਤੇ ਮੈਡਮ ਜੀ। ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। 450 ਕੋਟਨ ਦੁਪੱਟੇ ਨਾਲ ਫੈਂਸੀ ਆਈਟਮਾਂ ਜੀ। 50 ਆਫ ਤੋਂ ਵੱਧ ਆਫ ਤੇ ਮੇਲਾ ਲੱਗ ਚੁੱਕਾ ਹੈ ਜੀ। 21 ਦਿਨ ਸਪੈਸ਼ਲ ਭਾਜੀ। ਅਗਲਾ ਆਰਟੀਕਲ ਹੈ ਭਾਜੀ। ਆ ਜਿੰਨੇ ਪੈਣਗੇ ਨਾ, ਸਾਰੇ ਧਮਾਕੇ ਹੀ ਪੈਣਗੇ ਬਾਈ ਜੀ ਇਹ ਤਾਂ। ਪਿਓਰ ਦੁਪੱਟੇ ਨਾਲ ਜੀ, ਪਿਓਰ ਦੇ ਦੁਪੱਟੇ ਨਾਲ ਜੀ ਭਾਜੀ। 50% ਆਫ ਤੋਂ ਵੱਧ ਆਫ ਤੇ ਦਾ ਕੰਮ ਚੈੱਕ ਕਰਾ ਦਿਓ ਭਾਜੀ, ਆਰੀ ਵਰਕ ਕੰਮ ਚੈੱਕ ਕਰਾ ਦਿਓ ਭਾਜੀ।
ਕੰਟਰਾਸਟ ਹੁੰਦਾ ਨਾ ਇੱਕ ਦੂਜੇ ਨੂੰ ਦੁਪੱਟਾ ਚੇਂਜ।
ਇਹ ਆ ਭਾਜੀ ਦੀ ਪਿੱਕ ਹੈ।
ਤੇ ਦੁਪੱਟਾ ਭਾਜੀ ਪਿਓਰ ਦਾ, ਬੇਗਮ ਪਿਓਰ ਨਹੀਂ, ਫੁੱਲ ਪਿਓਰ ਦਾ ਦੁਪੱਟਾ ਦਵਾਂਗੇ, ਫੁੱਲ ਪਿਓਰ ਦਾ ਦੁਪੱਟਾ 650 ਰੁਪਏ ਚ। ਮੇਲਾ 21 ਦਿਨਾਂ ਦਾ ਸਪੈਸ਼ਲ ਮੇਲਾ ਲੱਗ ਚੁੱਕਿਆ 21 ਦਿਨਾਂ ਦਾ। 21 ਦਿਨ ਮੇਲੇ ਦੇ ਅੰਦਰ ਨਵੀਆਂ ਚੀਜ਼ਾਂ ਲੈ ਕੇ ਆਣੀ ਹੈ। ਤੁਹਾਡੇ ਘਰੇ ਫੰਕਸ਼ਨ ਹੈ, ਤੁਹਾਡੇ ਘਰੇ ਕੋਈ ਪ੍ਰੋਗਰਾਮ ਹੈ, ਤੁਹਾਡੇ ਘਰੇ ਵਿਆਹ ਹੈ, ਤੁਹਾਡੇ ਘਰੇ ਸ਼ਾਦੀ ਹੈ, ਤੁਹਾਡੇ ਬੇਟੀ ਸ਼ਾਦੀ ਹੈ ਜਾਂ ਲੜਕੇ ਸ਼ਾਦੀ ਹੈ, ਅਸੀਂ ਦੇਣ ਲੈਣ ਨੂੰ ਦਵਾਂਗੇ ਅੱਧੇ ਰੇਟ। ਇਹ ਸਾਡੀ ਜਵਾਬਦਾਰੀ ਹੈ, ਅੱਧੇ ਰੇਟ ਦਵਾਂਗੇ, ਅੱਧੇ ਰੇਟ। ਆਹ ਦੁਪੱਟਾ ਪਿਓਰ ਦਾ ਚੈੱਕ ਕਰੋ ਭਾਈ, 650 ਰੁਪਏ ਦਾ ਜੀ, 650 ਰੁਪਏ ਦਾ ਸੂਟ ਹੈ ਜੀ। 50 ਆਫ ਤੋਂ ਵੱਧ ਆਫ ਤੇ ਮੇਲਾ ਸਪੈਸ਼ਲ ਲੱਗ ਚੁੱਕਿਆ ਜੀ। ਅਗਲਾ ਆਰਟੀਕਲ ਭਾਜੀ, 50 ਡਿਜ਼ਾਈਨ ਹੈ ਜੀ, 650 ਚ 50 ਡਿਜ਼ਾਈਨ ਦੂੰਗਾ, 50 ਡਿਜ਼ਾਈਨ। ਅਗਲਾ ਆਰਟੀਕਲ ਦਿਖਾਓ ਭਾਜੀ। 500 ਰੁਪਏ ਦਾ ਜੀ, ਚੁੰਨੀ ਨਾਲ ਸੂਤੀ ਸੂਟ, ਸਪੈਸ਼ਲ ਆਫਰ, ਮੇਲਾ 21 ਦਿਨਾਂ ਦਾ, 21 ਦਿਨਾਂ ਦਾ ਮੇਲਾ, 500 ਰੁਪਏ ਦਾ ਜੀ, 600 ਰੁਪਏ ਦਾ ਜੀ। ਆਹ ਲਓ ਭਾਜੀ, 500 ਰੁਪਏ ਦਾ ਜੀ। ਆਏ ਭਾਜੀ, ਅੱਗੇ ਆਇਓ।
ਬੋਲੋ।
400 ਰੁਪਏ ਸੂਟ ਹੈ ਕੋਟਨ ਦਾ ਭਾਜੀ, 450 ਦਾ ਸੂਟ ਹੈ ਕੋਟਨ ਦਾ ਭਾਜੀ, ਚੁੰਨੀ ਨਾਲ ਹੈ। ਆਰਟੀਕਲ ਬਹੁਤ ਪਿਆਰਾ ਹੈ, 50 ਆਫ ਤੋਂ ਵੱਧ ਆਫ ਤੇ ਲੱਗਿਆ। ਆ ਜਿੰਨਾ ਮੇਲਾ ਲੱਗਿਆ ਨਾ ਭਾਜੀ, ਹਾਂ ਚੈੱਕ ਕਰੋ, ਆਪਾਂ ਸੈਂਪਲ ਚੈੱਕ ਕਰਨਾ ਖੋਲ ਕੇ ਜੀ। ਆਹ ਲਓ ਭਾਜੀ, ਜੈਪੁਰੀ ਤੇ ਦੁਪੱਟਾ ਰਹਿਣਾ ਕੋਟਨ ਦਾ ਭਾਜੀ, ਦੁਪੱਟਾ ਮਲਮਲ ਦਾ, ਰੇਟ ਬਹੁਤ ਅੱਧੇ, ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ, ਪੂਰੇ ਬਾਜ਼ਾਰ ਦੀ ਗਰੰਟੀ ਹੈ, ਸਾਡੇ ਰੇਟ ਕੋਈ ਨਹੀਂ ਦੇ ਸਕਦਾ ਜੀ। ਹਲੋ ਭਾਜੀ, ਆਹ ਦੁਪੱਟਾ ਜੀ, ਕੋਟਨ ਦਾ ਦੁਪੱਟਾ ਹੈ ਭਾਜੀ, ਕੋਟਨ ਦਾ ਸੂਟ ਹੈ, ਰੇਟ ਹੈ 450 ਜੀ, 450। ਸਟਾਕ ਦਿਖਾ ਲਓ ਭਾਜੀ, ਆਹ ਸਾਰਾ ਸਟਾਕ ਹੈ ਪਿਆ, ਆਹ ਸਾਰਾ ਸਟਾਕ ਪਿਆ ਭਾਜੀ, ਆਹ ਸਾਰਾ ਸਟਾਕ ਪਿਆ ਭਾਜੀ। ਅਗਲਾ ਆਰਟੀਕਲ ਦਿਖਾਣਾ ਮੈਂ ਤੁਹਾਨੂੰ, ਸੋਫਟੀ ਕੋਟਨ, ਸੋਫਟੀ ਕੋਟਨ ਦਾ ਸੂਟ ਹੈ ਜੀ। ਚੈੱਕ ਕਰੋ ਭਾਜੀ, ਡਿਜ਼ਾਈਨ ਚੈੱਕ ਕਰੋ ਭਾਜੀ, ਕਲੋਜ਼ ਕਰਕੇ, ਜ਼ੂਮ ਕਰਕੇ ਡਿਜ਼ਾਈਨ ਚੈੱਕ ਕਰੋ ਗੁਰੂ ਜੀ। ਹਲੋ ਭਾਜੀ, ਆਹ ਸਾਰਾ ਵਰਕ ਹੈ ਜੀ, ਆਹ ਸਾਰਾ ਵਰਕ ਹੈ ਜੀ। 48 ਲੰਬਾਈ ਹੈ, 47 48 ਲੰਬਾਈ ਹੈ। ਆਹ ਦੁਪੱਟਾ ਮੇਰੇ ਹੱਥ ਜੀ, ਤੁਸੀਂ ਯਕੀਨ ਮੰਨਿਓ, 1300 ਦਾ ਸੂਟ ਵਿਕਿਆ, 1300, 1400। ਆਪਣੇ ਕੋਲ ਕਿੰਨੇ ਜਾ ਰਿਹਾ ਜੀ? ਸਿਰਫ 450 ਦਾ। 21 ਦਿਨ ਸਪੈਸ਼ਲ ਮੇਲਾ ਲੱਗ ਚੁੱਕਿਆ ਜੀ, ਸਪੈਸ਼ਲ 21 ਦਿਨ ਗੋਠੀ ਬਾੜ ਵਾਲਿਆਂ ਨੇ ਬਹੁਤ ਘਟਾ ਕੇ ਰੇਟ ਰੱਖੇ ਹੋਏ ਆ। 10 ਜਨਵਰੀ ਵਾਸਤੇ ਵੀ ਦੇਣ ਲੈਣ ਵਾਸਤੇ ਅੱਧੇ ਰੇਟ। ਆਹ 450 ਸੂਟ ਹੈ ਜੀ। ਆਹ ਸਟਾਕ ਹੈ ਭਾਈ ਸਾਰਾ ਦਾ, ਆਹ ਸਾਰਾ ਸਟਾਕ ਹੈ ਜੀ। ਜਿਹੜਾ ਕਹੋਗੇ ਖੋਲ ਕੇ ਓਪਨ ਕਰ ਦੂੰਗਾ ਮੈਂ ਜੀ। ਬਹੁਤ ਘੱਟ ਰੇਟਾਂ ਤੇ ਮਾਲ ਹੈ ਜੀ, 50% ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਜੀ। ਡਿਜ਼ਾਈਨ ਦਿਖਾਓ ਭਾਜੀ, 450 ਦਾ ਸੂਟ ਭਾਜੀ ਨਹੀਂ ਮਿਲਣਾ, ਨਹੀਂ ਮਿਲਣਾ 450 ਦਾ ਭਾਜੀ। 50 ਆਫ ਚੱਲ ਰਿਹਾ ਭਾਜੀ। ਆਹ ਲੰਬਾਈ ਚੈੱਕ ਕਰ ਲਓ ਪਹਿਲਾਂ ਜੀ, ਲੰਬਾਈ ਚੈੱਕ ਕਰ ਲਓ ਜੀ। ਸਾਰਾ ਉੱਪਰ ਹੈਂਡ ਦਾ ਵਰਕ ਕੀਤਾ ਹੋਇਆ ਹੈ। ਆਹ ਸਾਰਾ ਹੈਂਡ ਹੈ ਜੀ, ਹਲਕਾ ਜਿਹਾ ਆਰੀ ਵਰਕ ਹੈ, ਥੋੜਾ ਹੈਂਡ ਵਰਕ ਹੈ ਭਾਜੀ। ਤੇ ਭਾਜੀ ਆਹ ਦੁਪੱਟਾ 1300 ਵਾਲਾ ਸੂਟ ਹੈ ਭਾਜੀ, ਸਿਰਫ 450 ਰੁਪਏ ਚ। ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। ਮੇਲਾ ਲੱਗ ਚੁੱਕਿਆ, 21 ਦਿਨ ਸਪੈਸ਼ਲ ਬੜੀਆਂ ਆਈਟਮਾਂ ਮੇਰੇ ਤੋਂ। ਆ ਲਓ ਭਾਜੀ, ਅਗਲਾ ਆਰਟੀਕਲ ਆਇਆ। 21 ਦਿਨ ਮੇਲੇ ਦੇ ਵਿੱਚ ਬਹੁਤ ਆਈਟਮਾਂ ਆਈਆਂ, ਜਿੰਨੀਆਂ ਆਈਟਮਾਂ ਆਈਆਂ ਸਾਰੇ 50% ਆਫ ਤੇ ਹੈ। ਮੈਂ ਕੁਝ ਸੈਂਪਲ ਦਿਖਾ ਰਿਹਾ ਤੁਹਾਨੂੰ ਮੈਂ, ਜਿਵੇਂ ਕਿ ਮੇਰਾ ਆਹ ਆਰਟੀਕਲ ਹੈ, ਬਿਲਕੁਲ ਲੇਟੈਸਟ ਪਾਰਟੀ ਵੇਅਰ, ਆਪਣੇ ਵਾਸਤੇ ਲੈਣਾ, ਕਿਸੇ ਭੈਣ ਭਾਈ ਨੂੰ ਗਿਫਟ ਕਰਨਾ ਹੈ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ। ਤੁਸੀਂ ਯਕੀਨ ਮੰਨਿਓ, 2400 ਵਾਲਾ ਆਰਟੀਕਲ ਮਿਲਣ ਜਾ ਰਿਹਾ ਸਿਰਫ 1200 ਰੁਪਏ 'ਚ ਹੀ। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਹੀ ਖੂਬਸੂਰਤ ਹੈ। ਉਹ ਸਾਰਿਆਂ ਨਾਲੋਂ ਵੱਡੀ ਗੱਲ ਕਰਨੀ ਦੁਪੱਟੇ ਦੀ ਆਪਾਂ। ਦੁਪੱਟਾ ਵੀ ਕੱਟ ਵਰਕ ਹੋਏਗਾ, ਸਿਮਰ ਦਾ ਦੁਪੱਟਾ ਹੋਏਗਾ। 2400 ਵਾਲਾ ਆਰਟੀਕਲ ਮਿਲਣ ਜਾ ਰਿਹਾ ਸਿਰਫ 1200 ਰੁਪਏ 'ਚ। 1200 ਰੁਪਏ 'ਚ ਕੱਟ ਵਰਕ ਦੁਪੱਟੇ ਨਾਲ ਮਿਲਣ ਜਾ ਰਿਹਾ ਭਾਜੀ। ਆਹ ਕਲਰ ਚਾਰਟ ਨੇ ਜੀ, ਕਲਰ 2, ਕਲਰ 3, ਕਲਰ 4, ਕਲਰ 5, ਕਲਰ 6, ਕਲਰ 7, ਕਲਰ 8। ਬਹੁਤ ਹੀ ਸ਼ਾਨਦਾਰ ਆਰਟੀਕਲ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ ਮੇਰਾ। ਇੱਕ ਆਰਟੀਕਲ ਮੇਰਾ ਹੈ ਜੀ। ਆ ਜਿੰਨੇ ਵੀ ਧਮਾਕੇ ਪੈਣਗੇ ਨਾ 21 ਦਿਨਾਂ ਦਾ, ਬਿਲਕੁਲ ਹਟ ਕੇ ਪੈਣਗੇ ਜੀ। ਨਵੀਆਂ ਚੀਜ਼ਾਂ ਲੈ ਕੇ ਆਣੀਆਂ, ਫੈਂਸੀ ਚੀਜ਼ਾਂ ਲੈ ਕੇ ਆਣੀਆਂ, ਵਿਆਹ ਸ਼ਾਦੀ ਦੀ ਚੀਜ਼ਾਂ ਲੈ ਕੇ ਆਣੀਆਂ, ਦੇਣ ਲੈਣ ਦੀਆਂ ਚੀਜ਼ਾਂ ਲੈ ਕੇ ਆਣੀਆਂ, ਸਭ ਧਮਾਕੇ 50% ਡਿਸਕਾਊਂਟ ਤੇ ਹੋਣਗੇ ਭਾਜੀ। ਆ ਲਓ, ਇਹ ਵੀ 1200 ਰੁਪਏ ਜੀ। ਆਰਟੀਕਲ ਚੈੱਕ ਕਰੋ ਭਾਜੀ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੂਬਸੂਰਤ। ਇਹ ਜਿੰਨਾ ਮਾਲ ਹੈ ਨਾ, ਸਾਰਾ 50% ਆਫ ਤੇ ਆ ਪਏ ਨੇ ਕਲਰ ਚਾਰਟ ਭਾਜੀ। ਕੱਟ ਵਰਕ ਦੁਪੱਟਾ ਹੈ ਜੀ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ। ਆਹ ਕਲਰ ਚਾਰਟ ਨੇ ਭਾਜੀ, ਕਲਰ ਚਾਰਟ ਦਿਖਾ ਦਿਓ। 1200-1200 ਰੁਪਏ ਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ ਬਣ ਕੇ ਆਪਣੇ ਕੋਲੋਂ। 50% ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਹੈ। ਅਗਲਾ ਆਰਟੀਕਲ ਆਵੇ ਭਾਜੀ। ਅਗਰ ਤੁਸੀਂ 21 ਦਿਨਾਂ ਦੇ ਧਮਾਕੇ ਦੇ ਅੰਦਰ, 21 ਦਿਨਾਂ ਦੇ ਮੇਲੇ ਅੰਦਰ ਨਵੀਆਂ ਚੀਜ਼ਾਂ ਲੈ ਕੇ ਆਣੀਆਂ ਨੇ ਦੇਣ ਲੈਣ ਨੂੰ, ਤੇ ਬਹੁਤ ਘੱਟ ਰੇਟ ਆਪਣਾ, 50% ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਹੈ। ਆਰਟੀਕਲ ਚੈੱਕ ਕਰ ਲਓ ਆਪਣਾ, 1100 ਵਾਲਾ ਆਰਟੀਕਲ ਹੈ ਜੀ, 1100 ਰੁਪਏ ਦਾ ਦੁਪੱਟੇ ਨਾਲ। ਇਹ ਮਿਲਣ ਜਾ ਰਿਹਾ ਸਿਰਫ 550 ਰੁਪਏ ਦਾ ਜੀ। 550 ਰੁਪਏ ਦਾ ਆਰਟੀਕਲ, ਫੈਂਸੀ ਸੂਟ, ਫੈਂਸੀ ਦੁਪੱਟਾ, 50% ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ। ਬਹੁਤ ਸੋਹਣੇ ਸੋਹਣੇ ਆਰਟੀਕਲ ਹੈ। 550 ਰੁਪਏ ਦਾ ਚੁੰਨੀ ਬੇਗਮ ਪਿਓਰ ਦੀ, ਵਰਕ ਵਾਲਾ ਦੁਪੱਟਾ ਜੀ, ਵਰਕ ਵਾਲਾ ਦੁਪੱਟਾ ਭਾਜੀ। ਆਹ ਕਲਰ ਚਾਰਟ ਨੇ ਜੀ, ਸੈਂਪਲ ਹਰੇ ਦੋ ਚਾਰ ਮੈਂ। 550 ਰੁਪਏ ਦਾ। ਆਹ ਸਟਾਕ ਦਿਖਾ ਦਿਓ ਭਾਜੀ, ਭਾਜੀ ਸਟਾਕ ਦਿਖਾ ਦਿਓ। ਦੁਪੱਟੇ ਨਾਲ 550 ਰੁਪਏ ਦਾ, ਬਹੁਤ ਹੀ ਸ਼ਾਨਦਾਰ ਆਰਟੀਕਲ, ਬਹੁਤ ਹੀ ਖੂਬਸੂਰਤ ਆਰਟੀਕਲ। ਆ ਜਿੰਨਾ ਮਾਲ ਪਿਆ ਨਾ, ਸਾਰਾ 50% ਡਿਸਕਾਊਂਟ ਤੇ ਹੈ ਭਾਜੀ। ਆਪਾਂ ਗੱਲ ਕਰ ਲਈ ਬਨਾਰਸੀ ਦੀ। ਆ ਮੇਰਾ ਬਨਾਰਸੀ ਵੇਖ ਭਾਜੀ, ਤੁਸੀਂ ਯਕੀਨ ਮੰਨਿਓ, 1500, 1600 ਦਾ ਸੂਟ ਵਿਕ ਰਿਹਾ ਬਨਾਰਸੀ। 1500, 1600 ਦਾ ਸੂਟ ਹੈ ਭਾਜੀ ਬਨਾਰਸੀ। ਦਿਖਾ ਰਿਹਾ ਕਲੋਜ਼ ਕਰਕੇ ਭਾਜੀ।
ਕਿੰਨੇ ਦਾ ਮਿਲ ਰਿਹਾ ਭਾਜੀ? ਰੇਟ ਚੈੱਕ ਕਰੋ ਭਾਜੀ, ਸਿਰਫ 500 ਰੁਪਏ ਦਾ ਜੀ। 500 ਰੁਪਏ ਦਾ ਆਰਟੀਕਲ ਨਾਲ ਦੁਪੱਟੇ ਨਾਲ। ਆਹ ਕਲਰ ਚਾਰਟ ਨੇ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ, ਬਹੁਤ ਹੀ ਸ਼ਾਨਦਾਰ ਕਲਰ ਨੇ। 50% ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਮਾਲ ਹੈ ਜੀ। ਇੱਕ ਗੱਲ ਹੋਰ ਕਹੂੰਗਾ ਜੀ, ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਸਕਰੀਨਸ਼ਾਟ ਖਿੱਚੋ, ਹੁਣੀ ਲੈ ਜਾਓ 50% ਡਿਸਕਾਊਂਟ ਤੇ। 21 ਦਿਨਾਂ ਦਾ ਮੇਲਾ ਚੱਲ ਰਿਹਾ, ਬਹੁਤ ਹੀ ਘੱਟ ਰੇਟਾਂ ਦਾ। 550 ਦਾ ਮਾਲ ਹੈ ਭਾਜੀ, ਹਰ ਕੋ 550 ਰੁਪਏ ਦਾ, 550 ਰੁਪਏ ਸਟਾਕ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਨੇ, 50% ਡਿਸਕਾਊਂਟ ਤੇ। ਅਗਲਾ ਆਰਟੀਕਲ ਆਏ ਭਾਜੀ ਜੀ, ਮਸ਼ਲੀਨ ਦੇ ਉੱਪਰ ਵੀ ਨੈਕ ਜੀ, ਮਸ਼ਲੀਨ ਦੇ ਉੱਪਰ ਵੀ ਨੈਕ ਆ ਗਿਆ ਜੀ ਆਪਣੇ ਕੋਲ। ਆਪਾਂ ਇੱਕ ਪੀਸ ਖੋਲ ਲੈਂਦੇ ਭਾਜੀ। ਆ ਲਓ ਭਾਜੀ, ਮਸ਼ਲੀਨ ਦਾ ਸੂਟ ਹੈ ਜੀ, ਮਸ਼ਲੀਨ ਦਾ ਸੂਟ ਹੈ ਭਾਜੀ। ਮਡਾਲ ਦਾ ਦੁਪੱਟਾ ਹੈ, ਉਹ ਵੀ ਕੱਟ ਵਰਕ ਭਾਜੀ। ਆ ਜਿੰਨੇ ਧਮਾਕੇ ਨਾ ਜੀ, ਸਾਰੇ 21 ਦਿਨਾਂ ਦੇ ਪੂਰੇ ਕਰਨੇ ਜੀ। ਵੱਧ ਤੋਂ ਵੱਧ, ਵੱਧ ਤੋਂ ਵੱਧ ਫਾਇਦਾ ਉਠਾਓ। ਸਪੈਸ਼ਲ ਸੇਲ ਹੈ, ਸਪੈਸ਼ਲ ਮੇਲਾ ਹੈ, 21 ਦਿਨ ਸਪੈਸ਼ਲ ਹੈ ਜੀ। ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਹਲੋ ਭਾਜੀ, ਆ ਚੈੱਕ ਕਰੋ, ਆ ਦੁਪੱਟਾ ਹੈ ਕੱਟ ਵਰਕ ਦਾ, ਵੀ ਨੈਕ ਦੇ ਉੱਪਰ ਮਸ਼ਲੀਨ ਦਾ ਸੂਟ, ਦੁਪੱਟਾ ਕੱਟ ਵਰਕ ਦਾ ਪਲੱਸ ਭਾਜੀ ਬਾਜੂ ਚੈੱਕ ਕਰੋ ਜੀ। ਆ ਲਓ ਬਾਜੂ, ਪਹੁੰਚੇ ਪਹੁੰਚੇ ਵੀ ਇਹਦੇ ਬਾਜੂ ਵੀ ਹੈ ਭਾਜੀ। 650 ਰੁਪਏ ਚ ਵੀ ਨੈਕ, ਪਹੁੰਚੇ ਵੀ ਹੈ, ਬਾਜੂ ਵੀ ਹੈ। ਤੇ ਆਹ ਭਾਜੀ ਲੰਬਾਈ ਚੈੱਕ ਕਰ ਲਓ, 48 ਲੰਬਾਈ ਹੈ ਜੀ, 48, 48 ਲੰਬਾਈ ਦੇ ਨਾਲ ਮਡਾਲ ਦਾ ਦੁਪੱਟਾ ਭਾਜੀ। ਬਾਜੂ ਵਰਕ, ਪਹੁੰਚੇ ਵਰਕ, ਰੇਟ 650 ਰੁਪਏ ਦਾ ਜੀ। ਤੇ ਕਲਰ ਦੇਖੋ, ਤੁਹਾਡਾ ਮਨ ਖੁਸ਼ ਹੋ ਜੂ ਭਾਜੀ। ਆ ਲਓ ਭਾਜੀ, ਆ ਲਓ ਭਾਜੀ, 650 ਰੁਪਏ ਸੂਟ ਹੈ ਜੀ ਵੀ ਨੈਕ ਵਾਲਾ। ਧਮਾਕੇ ਬਹੁਤ ਪੈਣੇ, 21 ਦਿਨਾਂ ਦਾ ਧਮਾਕਾ ਲੱਗਾ, 21 ਦਿਨਾਂ ਦਾ ਮੇਲਾ ਜੀ। ਵੱਧ ਤੋਂ ਵੱਧ ਫਾਇਦਾ ਉਠਾਓ ਇਹਦਾ ਜੀ। ਸੋਹਣੀ ਆਈਟਮਾਂ ਲੈਣੀ ਹੈ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਮੇਰੇ ਤੋਂ। ਆ ਲਓ, ਡਿਜ਼ਾਈਨ ਚੈੱਕ ਕਰੋ ਭਾਜੀ। 650 ਰੁਪਏ ਦਾ ਮਸ਼ਲੀਨ ਦਾ ਸੂਟ ਜੀ, 21 ਦਿਨ ਸਪੈਸ਼ਲ ਜੀ, 21 ਦਿਨ ਸਪੈਸ਼ਲ, 650 ਰੁਪਏ ਦਾ ਮੇਲਾ ਜੀ। ਵੱਧ ਤੋਂ ਵੱਧ ਫਾਇਦਾ ਉਠਾਓ, ਨਵੀਆਂ ਚੀਜ਼ਾਂ ਲੈ ਜਾਓ, ਆਪਣੇ ਵਾਸਤੇ ਲੈਣਾ ਹੈ, ਕਿਸੇ ਭੈਣ ਭਾਈ ਨੇ ਦੇਣਾ ਹੈ, ਕਿਸੇ ਘਰੇ ਵਿਆਹ ਹੈ, ਦੇਣ ਲੈਣ ਨੂੰ ਲੈਣੇ ਹੈ। 650 ਰੁਪਏ ਦਾ, 50 ਆਫ ਦੇਵਾਂਗੇ। ਅੱਗੇ ਆ ਲਿਆ ਭਾਜੀ, ਆ ਮੇਰੇ ਕਾਟਨ ਦੇ ਸੂਟ ਹੈ ਜੀ। ਕਾਟਨ ਦੇ ਸੂਟ ਨਾਲ ਬਹੁਤ ਧਮਾਕੇ ਹੈ ਭਾਜੀ, ਬਹੁਤ ਧਮਾਕੇ ਹੈ। 50% ਡਿਸਕਾਊਂਟ ਤੇ ਆ ਲਓ, ਚੈੱਕ ਕਰੋ ਭਾਈ, ਚੈੱਕ ਕਰੋ, ਵਰਕ ਚੈੱਕ ਕਰੋ ਭਾਜੀ। ਕੋਈ ਐ ਨਹੀਂ ਵੀ ਇਕੱਲਾ ਅੱਗੇ ਅੱਗੇ ਵਰਕ ਹੈ, ਪਿੱਛੇ ਵਰਕ ਹੈ ਭਾਜੀ। ਆ ਲਓ, ਅੱਗੇ ਪਿੱਛੇ ਵਰਕ ਚਿਕਨ ਦਾ ਹੈ ਭਾਜੀ। ਬੇਗਮ ਪਿਓਰ ਦੁਪੱਟਾ, 3 ਮੀਟਰ ਬੋਟਮ। ਆ ਲਓ ਭਾਜੀ, ਆਹ ਕਲਰ। ਕਿਸੇ ਭੈਣ ਭਾਈ ਦੇ ਘਰੇ ਵਿਆਹ ਹੈ, ਫੰਕਸ਼ਨ ਹੈ, ਪ੍ਰੋਗਰਾਮ ਹੈ, ਦੇਣ ਲੈਣ ਨੂੰ ਲੈਣੇ ਹੈ। ਤੇ ਆਹ ਮਿਲਣ ਜਾ ਰਿਹਾ ਮੇਰਾ ਆਰਟੀਕਲ, 450 ਰੁਪਏ ਸੂਟ ਹੈ ਭਾਜੀ, 450 ਰੁਪਏ ਸੂਟ ਹੈ ਜੀ, 450 ਰੁਪਏ ਸੂਟ। ਅਗਲਾ ਆਰਟੀਕਲ ਹੈ ਭਾਜੀ, ਪਿਓਰ ਕਾਟਨ ਦੇ ਉੱਪਰ ਗੋਟਾ ਔਰਗੰਜਾ ਦੁਪੱਟੇ ਨਾਲ ਜੀ। ਆ ਸਾਰੇ ਧਮਾਕੇ ਭਾਈ ਜੀ, ਆ ਲਓ ਚੈੱਕ ਕਰੋ, 450 ਰੁਪਏ ਚ 50 ਆਫ ਦਾ ਮਿਲਣਾ ਭਾਜੀ ਆਪਣੇ ਕੋਲ। ਆ ਲਓ ਭਾਜੀ, ਇਹ ਸਾਰਾ ਸਟਾਕ ਦਿਖਾਓ ਭਾਜੀ, ਸਾਰਾ ਸਟਾਕ ਸਾਰਾ ਨਾਰਮਲ ਰੇਟ ਦਾ 500, 600, 700, 800, 900, 1000। ਆ ਜਿੰਨੇ ਨੇ ਸਾਰੇ ਧਮਾਕੇ ਹੈ, ਮੇਲਾ ਹੈ 21 ਦਿਨਾਂ ਸਪੈਸ਼ਲ ਭਾਜੀ। ਆ ਲਓ ਚੈੱਕ ਕਰੋ ਜੀ, ਪਿਓਰ ਦੁਪੱਟਾ। ਕੀ ਰੇਟ ਹੈ ਜੀ?
750 ਜੀ।
750 ਰੁਪਏ ਦਾ ਸੂਟ ਹੈ ਜੀ, ਚੈੱਕ ਕਰੋ ਜੀ, ਪਿਓਰ ਦੁਪੱਟੇ ਨਾਲ। ਜਰਾ ਵਰਕ ਚੈੱਕ ਕਰੋ ਭਾਜੀ, ਵਰਕ ਚੈੱਕ ਕਰੋ। ਤੇ ਆ ਲਓ ਭਾਜੀ ਲੰਬਾਈ ਇਹਦੀ 48 ਲੰਬਾਈ ਹੈ ਜੀ, ਫੁੱਲ ਲੰਬਾਈ ਦੇ ਨਾਲ, ਫੁੱਲ ਲੰਬਾਈ ਦੇ ਨਾਲ 50% ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਮੇਲਾ 21 ਦਿਨਾਂ ਲੱਗ ਚੁੱਕਿਆ ਜੀ। ਬਹੁਤ ਘੱਟ ਰੇਟ ਹੈ, ਬਹੁਤ ਨਾਰਮਲ ਰੇਟ ਹੈ, ਬਹੁਤ ਜਾਇਜ਼ ਰੇਟ ਹੈ। ਪੂਰੇ ਬਾਜ਼ਾਰ ਦੀ ਜਵਾਬਦਾਰੀ, ਪੂਰੇ ਬਾਜ਼ਾਰ ਨਾਲ ਅੱਧੇ ਰੇਟ ਹੈ। ਤੁਹਾਨੂੰ ਪੰਜਾਬ 'ਚ ਇਸ ਰੇਟ ਕਿੱਥੇ ਨਹੀਂ ਮਿਲਣੇ ਜੇ ਬਠਿੰਡੇ ਮਿਲ ਜਾਏਗਾ ਭਾਜੀ। ਆਹ ਦੁਪੱਟਾ ਚੈੱਕ ਕਰੋ ਭਾਜੀ, ਆਹ ਦੁਪੱਟਾ ਪਿਓਰ ਦਾ, ਪਿਓਰ ਦੇ ਦੁਪੱਟੇ ਨਾਲ 50% ਡਿਸਕਾਊਂਟ ਤੇ। ਵੀਡੀਓ ਅੱਛੀ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ। ਮੈਚਿੰਗ ਸੂਟ ਭਾਜੀ, ਆਹ ਚੈੱਕ ਕਰੋ ਭਾਜੀ ਇਹਦਾ। ਆਹ ਲੈਸ ਲੱਗੀ ਹੈ ਜੀ, ਆਹ 3 ਮੀਟਰ ਬੋਟਮ ਭਾਜੀ, ਆਹ ਦੁਪੱਟਾ ਗੋਟਾ ਡੋਰੀ ਦਾ। 1000 ਰੁਪਏ ਦਾ ਸੂਟ ਵਿਕ ਰਿਹਾ, 1000 ਰੁਪਏ ਦਾ। 21 ਦਿਨਾਂ ਦੇ ਅੰਦਰ ਜੋ ਧਮਾਕੇ ਹੋਣਗੇ, 50% ਡਿਸਕਾਊਂਟ ਤੋਂ ਵੱਧ ਡਿਸਕਾਊਂਟ ਤੇ ਹੋਣਗੇ। ਇਹਦੇ ਰੇਟ ਹੈ ਭਾਜੀ 500 ਰੁਪਏ ਦਾ। ਆਹ ਕਲਰ ਚਾਰਟ ਦੇ ਭਾਜੀ, ਸਟਾਕ ਦੀ ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਸਟਾਕ ਲਓ। ਮੇਲਾ ਲੱਗ ਚੁੱਕਾ ਹੈ, 21 ਦਿਨ ਸਪੈਸ਼ਲ, ਬਹੁਤ ਘੱਟ ਰੇਟਾਂ ਤੇ, ਬਹੁਤ ਘੱਟ ਰੇਟਾਂ ਤੇ, ਬਹੁਤ ਘੱਟ ਰੇਟਾਂ ਤੇ ਸਪੈਸ਼ਲ ਆਫਰ ਆ ਰਹੇ ਭਾਜੀ। ਆ ਲਓ ਭਾਜੀ, ਚਿਕਨ ਦੇ ਵਿੱਚ ਭਾਜੀ ਚੈੱਕ ਕਰਾ ਲਓ ਭਾਜੀ। ਆਹ ਚਿਕਨ ਦਾ ਵਰਕ ਹੈ ਭਾਜੀ, 450 ਰੁਪਏ ਦਾ ਜੀ। ਸਪੈਸ਼ਲ 21 ਦਿਨ 450 ਰੁਪਏ ਦਾ ਜੀ, 450 ਦਾ ਚੁੰਨੀ ਨਾਲ ਹੈ ਭਾਜੀ। ਮੇਲਾ ਲੱਗ ਚੁੱਕਿਆ ਸਪੈਸ਼ਲ 21 ਦਿਨਾਂ ਦਾ ਜੀ, 450 ਰੁਪਏ ਦਾ ਜੀ। 450 ਦਾ ਸੂਟ ਹੈ, ਚੁੰਨੀ ਨਾਲ ਹੈ ਭਾਜੀ, ਚੁੰਨੀ ਨਾਲ ਹੈ ਮੈਡਮ ਜੀ। 450 ਰੁਪਏ ਸੂਟ, ਬਹੁਤ ਘੱਟ ਰੇਟਾਂ ਤੇ, 50% ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ, ਬਹੁਤ ਘੱਟ ਰੇਟ ਹੈ ਜੀ। ਜੋ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। 21 ਦਿਨ ਸਪੈਸ਼ਲ ਚੱਲ ਰਹੇ, ਮੇਲਾ ਲੱਗ ਚੁੱਕਿਆ ਹੈ 21 ਦਿਨ ਸਪੈਸ਼ਲੀ। ਕੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ, ਤੁਹਾਡੇ ਵਾਸਤੇ ਲੈ ਕੇ ਆਏ ਨਵੀਆਂ ਨਵੀਆਂ ਚੀਜ਼ਾਂ, ਉਹ ਵੀ ਅੱਧੇ ਰੇਟ ਤੇ। ਅੱਧੇ ਰੇਟ ਕਵਾਂਗੇ, ਅੱਧੇ ਰੇਟ ਦੇਵਾਂਗੇ। ਅਗਲਾ ਆਰਟੀਕਲ ਹੈ ਭਾਜੀ।
ਵੀਰੇ, ਬਹੁਤ ਹੀ ਸੋਹਣੇ ਸੋਹਣੇ ਸੂਟ ਆ ਗਏ ਨੇ ਮੇਰੇ ਕੋਲੇ, ਦਾਜਵਰੀ ਵਾਲੇ ਪਾਰਟੀ ਵੇਅਰ ਹੈਵੀ ਸੂਟ। ਇਹ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਬਾਟਮ ਵਰਕ ਵਾਲਾ ਸੂਟ, ਬਹੁਤ ਹੀ ਸੋਹਣਾ ਫਰੰਟ ਬਣਿਆ ਹੋਇਆ ਹੈ, ਟੋਟਲੀ ਹੈਂਡ ਵਰਕ ਦੇ ਵਿੱਚ ਔਰਗੈਂਜਾ ਬੇਸ ਤੇ ਬਹੁਤ ਹੀ ਪਿਆਰੀ ਆਈਟਮ ਆਈ ਹੈ। ਤੇ ਦੁਪੱਟੇ ਦੀ ਗੱਲ ਕਰੀਏ ਤਾਂ ਆਹ ਦੇਖੋ ਵੀਰੇ, ਇਹ ਹੈ ਇਹਦਾ ਦੁਪੱਟਾ, ਫੋਰ ਸਾਈਡਡ ਦੁਪੱਟਾ ਬਣਿਆ ਹੋਇਆ, ਔਰਗੈਂਜਾ ਦਾ ਹੀ ਦੁਪੱਟਾ ਹੈ। ਇਸ ਤਰ੍ਹਾਂ ਦੀ ਵੈਰਾਈਟੀ ਮੇਰੇ ਕੋਲੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਹੈ ਤੇ ਆਏ ਵੀ 50% ਆਫ ਤੇ ਹੈ। ਦਾਜਵਰੀ ਤੁਹਾਡੀ ਬਣਾ ਦੇਣੀ ਆ ਆਪਾਂ ਅੱਧੇ ਰੇਟਾਂ ਤੇ। ਤੇ ਤੁਸੀਂ ਆਉਣਾ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ ਵਾਲੇ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਲਓ ਜੀ, ਰੋਜ਼ਾਨਾ ਦੀ ਤਰ੍ਹਾਂ ਆਪਣੇ ਕੋਲੇ ਰੇਟ ਲੱਗ ਰਹੇ ਨੇ ਨਵੀਂ ਵੈਰਾਈਟੀ ਦੇ, 50% ਆਫ ਤੇ ਵੈਰਾਈਟੀ ਆ ਰਹੀ ਹੈ। ਆ ਦੇਖੋ, ਆ ਡਿਜ਼ਾਈਨਰ ਸੂਟ ਆ ਰਹੇ ਨੇ ਮੇਰੇ ਕੋਲੇ, ਵਿਦ ਦੁਪੱਟਾ ਸੂਟ ਨੇ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਇਹਦੇ ਵਿੱਚ ਔਰ ਕੱਪੜਾ ਰਹਿਣ ਵਾਲਾ ਜੀ ਮਸ਼ਲੀਨ, ਮਸ਼ਲੀਨ ਦਾ ਹੀ ਦੁਪੱਟਾ ਰਹਿਣ ਵਾਲਾ। 3D printing ਦੇ ਵਿੱਚ ਉੱਪਰ ਵਰਕ ਕੀਤਾ ਹੋਇਆ ਹੈ। ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆਏ ਆ ਇਹਦੇ ਵਿੱਚ। ਆ ਦੇਖੋ ਜੀ, ਨਾਲ ਹੀ ਤੁਹਾਨੂੰ ਇੱਕ ਆਈਟਮ ਦਿਖਾਉਣ ਲੱਗੇ ਆ ਹੈਂਡ ਵਰਕ ਔਰਗੈਂਜਾ ਦੇ ਉੱਤੇ। ਔਰਗੈਂਜਾ ਬੇਸ ਦੇ ਉੱਤੇ ਹੈਂਡ ਵਰਕ ਹੈ, ਦੁਪੱਟਾ ਨਾਲ ਆਏਗਾ, ਸਾਰਾ ਆਰੀ ਦਾ ਵਰਕ ਕੀਤਾ ਹੋਇਆ ਹੈ। ਕਲਰ ਚੈੱਕ ਕਰ ਲਓ ਜੀ, ਕਲਰ ਬੜੇ ਪਿਆਰੇ ਆਏ ਆ ਇਹਦੇ ਵਿੱਚ ਤੇ ਰੇਟ ਰਹਿਣ ਵਾਲਾ ਜੀ ਸਿਰਫ 1150। ਔਰ ਆਹ ਦੇਖੋ, 3D printing ਦੇ ਵਿੱਚ ਜਿਵੇਂ ਜਿਵੇਂ ਰੇਟ ਲੱਗੀ ਜਾ ਰਹੇ ਆ, ਉਵੇਂ ਉਵੇਂ ਕਲਰ ਮੇਰੇ ਕੋਲ ਆ ਰਹੇ ਆ। ਅਜੇ ਆਹ ਸਾਰੀ ਵੈਰਾਈਟੀ ਪਈ ਹੈ ਜੀ ਰੇਟ ਲਾਉਣ ਵਾਲੀ। ਦੇਖੋ, ਮਸ਼ਲੀਨ ਦੇ ਦੁਪੱਟਾ ਸੂਟ ਨੇ, ਨਾਲ ਹੀ ਜਾਰਜਟ ਦੇ ਡਿਜੀਟਲ ਪ੍ਰਿੰਟ। ਆਹ ਦੇਖੋ ਜੀ, ਆਹ ਜਾਰਜਟ ਦੇ ਡਿਜੀਟਲ ਪ੍ਰਿੰਟ ਹੈ। ਬਹੁਤ ਹੀ ਵਧੀਆ ਵੈਰਾਈਟੀ ਆ ਚੁੱਕੀ ਹੈ ਤੇ ਸਾਰੀ ਵੈਰਾਈਟੀ ਤੁਹਾਨੂੰ 50% ਆਫ ਤੇ ਮਿਲਣੀ ਹੈ। ਇਹ ਰੋਜ਼ਾਨਾ ਦੀ ਤਰ੍ਹਾਂ ਨਵੇਂ ਡਿਜ਼ਾਈਨ ਓਪਨ ਹੋ ਚੁੱਕੇ ਨੇ ਕਢਾਈ ਵਾਲੇ ਆਪਣੇ ਕੋਲੇ। ਆ ਦੇਖੋ, ਗਰਲਿਸ਼ ਲੁੱਕ ਦੇ ਵਿੱਚ ਮੇਰੇ ਕੋਲੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਨੇ 1100, 1150 ਦੀ ਰੇਂਜ ਦੇ ਵਿੱਚ। ਆ ਦੇਖੋ, ਆ ਸਾਰੀ ਡਿਜ਼ਾਈਨਿੰਗ ਬਿਲਕੁਲ ਨਵੀਂ ਹੈ। ਇਹਦੇ ਇਲਾਵਾ ਆਪਣੇ ਕੋਲੇ ਰਾਮ ਟੈਕਸ 'ਚ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਰਹੇ ਆ, ਵਿਦ ਦੁਪੱਟਾ ਸੂਟ ਆਉਣਗੇ ਇਹ। ਆ ਦੇਖੋ, ਆ ਸਾਰੀ ਆ ਰੇਟ ਲੱਗੀ ਜਾਂਦੇ ਆ, ਵੈਰਾਈਟੀ ਦੇਖੋ ਤੁਸੀਂ। ਤੇ ਅੱਜ ਮੈਂ ਤੁਹਾਨੂੰ ਸਪੈਸ਼ਲ ਦਾਜਵਰੀ ਵਾਲੇ ਸੂਟ ਵੀ ਦਿਖਾਊਂਗਾ ਜੀ, ਪਾਰਟੀ ਵੇਅਰ ਸੂਟ ਵੀ ਦਿਖਾਊਂਗਾ, ਸਾਰੀ ਵੈਰਾਈਟੀ ਦਿਖਾਊਂਗਾ। ਵੀਡੀਓ ਦੇ ਵਿੱਚ ਬਣੇ ਰਹੀਓ, ਧੰਨਵਾਦ। ਤੇ ਆਜੋ, ਦਾਜਵਰੀ ਵਾਲੇ ਸੂਟਾਂ ਦੇ ਵਿੱਚ ਬਹੁਤ ਵੈਰਾਈਟੀ ਆ ਗਈ ਹੈ ਮੇਰੇ ਕੋਲੇ। ਆ ਡਿਜ਼ਾਈਨ ਚੈੱਕ ਕਰੋ ਵੀਰੇ, ਇਹ ਗਹਿਣਿਆਂ ਵਰਗੇ ਸੂਟ ਆਏ ਆ ਮੇਰੇ ਕੋਲੇ। ਵਰਕ ਦੇਖੋ ਜੀ, ਸਾਰਾ ਟੋਟਲੀ ਦਬਕੇ ਦਾ ਵਰਕ ਕੀਤਾ ਹੋਇਆ ਹੈ। ਹੈਂਡ ਵਰਕ ਦੇ ਵਿੱਚ ਆਈਟਮ ਹੈ। ਬਾਜ਼ਾਰ ਦੇ ਵਿੱਚ 20-25 ਹਜ਼ਾਰ ਤੋਂ ਘੱਟ ਇਹ ਸੂਟ ਨਹੀਂ ਬਣਨਾ। ਜੇ ਆਪਦਾ ਤੁਸੀਂ ਤਿਆਰ ਕਰਾਓਗੇ ਤਾਂ ਬੁਟੀਕ ਤੇ ਵੀਰੇ 35-35 ਹਜ਼ਾਰ ਲੈ ਲੈਂਦੇ, 40-40 ਹਜ਼ਾਰ ਲੈ ਲੈਂਦੇ ਇਹਨਾਂ ਕੱਪੜਿਆਂ ਦੇ ਉੱਤੇ, ਤੇ ਮੇਰੇ ਕੋਲੇ ਆਇਆ ਸਿਰਫ ਸਿਰਫ 14,500 ਦੀ ਰੇਂਜ 'ਚ। ਔਰ ਇਸ ਤਰ੍ਹਾਂ ਦੇ ਵਾਧੂ ਡਿਜ਼ਾਈਨ ਮੇਰੇ ਕੋਲੇ ਆ ਗਏ ਨੇ। ਆਹ ਦੇਖੋ, ਔਰੇਂਜ ਕਲਰ ਦਾ ਪੀਸ ਦਿਖਾਣਾ ਤੁਹਾਨੂੰ ਦਬਕੇ ਵਰਕ ਵਾਲਾ, ਬਹੁਤ ਹੀ ਸੋਹਣਾ ਕੰਮ ਹੋ ਕੇ ਆਇਆ। ਇਹ ਵੀ ਤੁਹਾਨੂੰ 50% ਆਫ ਤੇ ਮਿਲਣਾ ਹੈ। ਸਾਰੀ ਵੈਰਾਈਟੀ ਦਾਜਵਰੀ ਵਾਲੇ ਸੂਟਾਂ ਦੀ ਆਪਣੇ ਕੋਲੇ ਅਵੇਲੇਬਲ ਹੈ, ਆ ਚੁੱਕੀ ਹੈ। ਜੇ ਤੁਸੀਂ ਆਪਦੀ ਦਾਜਵਰੀ ਬਣਾਉਣੀ ਹੈ, ਕਿਸੇ ਭੈਣ ਦੇ ਪਾਰਟੀ ਵੇਅਰ ਸੂਟ ਬਣਾਉਣੇ ਹੈ, ਤਾਂ ਜਰੂਰ ਕੋਠੀ ਵਰਲਡ ਵਾਈਡ ਤੇ ਆਓ ਤੇ ਅੱਧੇ ਰੇਟਾਂ ਤੇ ਬਣਾ ਕੇ ਲੈ ਜਾਓ ਆਪਣੀ ਦਾਜਵਰੀ। ਦਾਜਵਰੀ ਵਾਲੇ ਸੂਟਾਂ ਦੇ ਵਿੱਚ ਬਹੁਤ ਵੈਰਾਈਟੀ ਆ ਗਈ ਹੈ ਮੇਰੇ ਕੋਲੇ। ਆਹ ਡਿਜ਼ਾਈਨ ਚੈੱਕ ਕਰੋ ਵੀਰੇ, ਇਹ ਗਹਿਣਿਆਂ ਵਰਗੇ ਸੂਟ ਆਏ ਆ ਮੇਰੇ ਕੋਲੇ। ਵਰਕ ਦੇਖੋ ਜੀ, ਸਾਰਾ ਟੋਟਲੀ ਦਬਕੇ ਦਾ ਵਰਕ ਕੀਤਾ ਹੋਇਆ ਹੈ। ਹੈਂਡ ਵਰਕ ਦੇ ਵਿੱਚ ਆਈਟਮ ਹੈ। ਬਾਜ਼ਾਰ ਦੇ ਵਿੱਚ 20-25 ਹਜ਼ਾਰ ਤੋਂ ਘੱਟ ਇਹ ਸੂਟ ਨਹੀਂ ਬਣਨਾ। ਜੇ ਆਪਦਾ ਤੁਸੀਂ ਤਿਆਰ ਕਰਾਓਗੇ ਤਾਂ ਬੁਟੀਕ ਤੇ ਵੀਰੇ 35-35 ਹਜ਼ਾਰ ਲੈ ਲੈਂਦੇ, 40-40 ਹਜ਼ਾਰ ਲੈ ਲੈਂਦੇ ਇਹਨਾਂ ਕੱਪੜਿਆਂ ਦੇ ਉੱਤੇ, ਤੇ ਮੇਰੇ ਕੋਲੇ ਆਇਆ ਸਿਰਫ ਸਿਰਫ 14,500 ਦੀ ਰੇਂਜ 'ਚ। ਔਰ ਇਸ ਤਰ੍ਹਾਂ ਦੇ ਵਾਧੂ ਡਿਜ਼ਾਈਨ ਮੇਰੇ ਕੋਲੇ ਆ ਗਏ ਨੇ। ਆਹ ਦੇਖੋ, ਔਰੇਂਜ ਕਲਰ ਦਾ ਪੀਸ ਦਿਖਾਣਾ ਤੁਹਾਨੂੰ ਦਬਕੇ ਵਰਕ ਵਾਲਾ, ਬਹੁਤ ਹੀ ਸੋਹਣਾ ਕੰਮ ਹੋ ਕੇ ਆਇਆ। ਇਹ ਵੀ ਤੁਹਾਨੂੰ 50% ਆਫ ਤੇ ਮਿਲਣਾ ਹੈ। ਸਾਰੀ ਵੈਰਾਈਟੀ ਦਾਜਵਰੀ ਵਾਲੇ ਸੂਟਾਂ ਦੀ ਆਪਣੇ ਕੋਲੇ ਅਵੇਲੇਬਲ ਹੈ, ਆ ਚੁੱਕੀ ਹੈ। ਜੇ ਤੁਸੀਂ ਆਪਦੀ ਦਾਜਵਰੀ ਬਣਾਉਣੀ ਹੈ, ਕਿਸੇ ਭੈਣ ਦੇ ਪਾਰਟੀ ਵੇਅਰ ਸੂਟ ਬਣਾਉਣੇ ਹੈ, ਤਾਂ ਜਰੂਰ ਕੋਠੀ ਵਰਲਡ ਵਾਈਡ ਤੇ ਆਓ ਤੇ ਅੱਧੇ ਰੇਟਾਂ ਤੇ ਬਣਾ ਕੇ ਲੈ ਜਾਓ ਆਪਣੀ ਦਾਜਵਰੀ।